ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ ਦੋਸਤੋ ਗੌਤਮ ਬੁੱਧ ਹਮੇਸ਼ਾ ਸਵੇਰੇ ਜਲਦੀ ਉੱਠਣ ਲਈ ਕਿਉਂ ਕਹਿੰਦੇ ਸੀ ਬੁੱਧ ਹੀ ਨਹੀਂ ਬੁੱਧ ਵਰਗੇ ਹੋਰ ਮਹਾਨ ਪੁਰਸ਼ ਵੀ ਕਿਉਂ ਕਹਿੰਦੇ ਨੇ ਕਿ ਜੋ ਜਾਗਦਾ ਹੈ ਉਹ ਪਾਉਂਦਾ ਹੈ ਤੇ ਜੋ ਸੌਂਦਾ ਹੈ ਉਹ ਗਵਾਉਂਦਾ ਹੈ ਅਸੀਂ ਅਕਸਰ ਆਪਣੇ ਪਰਿਵਾਰ ਦੇ ਵੱਡਿਆਂ ਤੋਂ ਸੁਣਦੇ ਹਾਂ ਕਿ ਸਵੇਰੇ ਜਲਦੀ ਉੱਠਣਾ ਚਾਹੀਦਾ ਹੈ ਉਹ ਸਾਨੂੰ ਸਵੇਰੇ ਉੱਠਣ ਦੇ ਹਜ਼ਾਰ ਫਾਇਦੇ ਗਿਣਾਉਂਦੇ ਨੇ ਪਰ ਸਾਡੀ ਨਵੀਂ ਪੀੜ੍ਹੀ ਤਾਂ देर ਰਾਤ ਤੱਕ ਜਾਗਣ ਤੇ ਸਵੇਰੇ देर ਰਾਤ ਤੱਕ ਸੌਣ ਨੂੰ ਬੜਾ ਹੀ ਫੈਸ਼ਨੇਬਲ ਮੰਨਦੀ ਐ ਅਸਲ ਵਿੱਚ ਸਾਡੇ ਮਹਾਨ ਗਿਆਨੀਪੁਰ ਸਵੇਰੇ ਜਲਦੀ ਉੱਠਣ ਨੂੰ ਲੈ ਕੇ ਜੋ ਵੀ ਗੱਲਾਂ ਦੱਸਦੇ ਨੇ ਉਹਨਾਂ ਪਿੱਛੇ ਬਹੁਤ ਵੱਡਾ ਵਿਗਿਆਨ ਲੁਕਿਆ ਹੁੰਦਾ ਹੈ ਸਵੇਰ ਦੇ ਇਸ ਸਮੇਂ ਨੂੰ ਬ੍ਰਹਮ ਮੂਰਤ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਜਾਂ ਅੰਮ੍ਰਿਤ ਵੇਲਾ ਵੀ ਕਿਹਾ ਜਾਂਦਾ ਹੈ ਇਸ ਸਮੇਂ ਸਾਡਾ ਦਿਮਾਗ ਕੁਦਰਤ ਤੇ ਵਾਤਾਵਰਨ ਸਭ ਕੁਝ ਬਹੁਤ ਹੀ ਸਮਕਾਰਤਮਕ ਰੂਪ ਨਾਲ ਸਰਗਰਮ ਹੁੰਦੇ ਨੇ ਇਸ ਸਮੇਂ ਤੇ ਜੋ ਵੀ ਪ੍ਰਾਰਥਨਾ ਜਾਂ ਧਿਆਨ ਕੀਤਾ ਜਾਂਦਾ ਹੈ ਉਸ ਨਾਲ ਸਫਲਤਾ ਮਿਲਦੀ ਹੈ ਆਓ ਤੁਹਾਨੂੰ ਇੱਕ ਕਹਾਣੀ ਸੁਣਾਉਂਦੇ ਹਾਂ ਬ੍ਰਹਿਮ ਮੂਰਦਾ ਰਹਾ ਜਾਣ ਕੇ ਇੱਕ ਨੌਜਵਾਨ ਦਾ ਪੂਰਾ ਜੀਵਨ ਬਦਲ ਗਿਆ ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਇਸ ਕਹਾਣੀ ਵਿੱਚ ਅੰਮ੍ਰਿਤ ਵੇਲੇ ਦੇ ਰਿਹਾਸ ਦੇ ਨਾਲ ਇੱਕ ਅਜਿਹੀ ਵਿਧੀ ਦੱਸੀ ਜਾਵੇਗੀ ਜਿਸ ਨੂੰ ਜੇ ਕੋਈ ਇੱਕ ਹੀ ਦਿਨ ਅਪਣਾਉਂਦਾ ਹੈ ਤਾਂ 21 ਦਿਨ ਅਪਣਾਉਂਦਾ ਹੈ ਤਾਂ ਉਸ ਨੂੰ ਸੁਪਨੇ ਨੂੰ ਸাকার ਕਰ ਸਕਦਾ ਹੈ। ਉਸ ਬ੍ਰਹਿਮੰਡ ਦੀਆਂ ਸ਼ਕਤੀਆਂ ਦੀ ਵਿਸ਼ੇਸ਼ ਮਦ ਮਿਲਣ ਲੱਗਦੀ ਹੈ। ਇਸ ਦੇ ਨਾਲ ਉਹ ਵਿਅਕਤੀ ਆਪਣੇ ਮਨ ਨੂੰ ਸਥਿਰ ਤੇ ਬੁੱਧੀਮਾਨ ਬਣਨ ਵਿੱਚ ਕਾਮਯਾਬ ਹੋ ਜਾਂਦਾ ਹੈ। ਇੱਕ ਸਮੇਂ ਦੀ ਗੱਲ ਹੈ ਕਿ ਇੱਕ ਨਗਰ ਵਿੱਚ ਇੱਕ ਲੜਕਾ ਰਹਿੰਦਾ ਸੀ। ਉਹ ਲੜਕਾ ਬਹੁਤ ਚੰਗਾ ਸੀ ਪਰ ਉਸ ਦੀ ਇੱਕ ਮਾੜੀ ਆਦਤ ਸੀ। ਉਹ ਸਵੇਰੇ دیر ਰਾਤ ਤੱਕ ਸੌਂਦਾ ਰਹਿੰਦਾ ਸੀ ਉਸਦਾ ਪਰਿਵਾਰ ਉਸਨੂੰ ਜਗਾਉਣ ਲਈ ਲੱਖਾਂ ਕੋਸ਼ਿਸ਼ਾਂ ਕਰਦਾ ਪਰ ਸਭ ਨੇ ਹਾਰ ਮੰਨ ਲਈ ਸੀ ਉਹ ਲੜਕਾ ਕਦੇ ਵੀ 9 ਵਜੇ ਤੋਂ ਪਹਿਲਾਂ ਨਹੀਂ ਉੱਠਦਾ ਸੀ ਜਦੋਂ ਉਹ ਛੋਟਾ ਸੀ ਤਾਂ ਪਰਿਵਾਰ ਨੇ ਸੋਚਿਆ ਕਿ ਜਦੋਂ ਵੱਡਾ ਹੋ ਜਾਵੇਗਾ ਇਸਦੀ ਆਦਤ ਵਿੱਚ ਸੁਧਾਰ ਹੋ ਜਾਵੇਗਾ ਪਰ ਉਹ ਲੜਕਾ ਜਿਉਂ-ਜਿਉਂ ਵੱਡਾ ਹੁੰਦਾ ਗਿਆ ਆਦਤ ਹੋਰ ਵੀ ਡੂੰਘੀ ਹੁੰਦੀ ਗਈ ਦੁਨੀਆ ਇਧਰੋਂ ਉਧਰ ਹੋ ਜਾਵੇ ਪਰ ਉਹ ਲੜਕਾ ਕਦੇ ਵੀ ਜਲਦੀ ਨਹੀਂ ਉੱਠ ਸਕਦਾ ਸੀ ਉਸਦੇ ਪਿਤਾ ਉਸਦੀ ਇਸ ਆਦਤ ਤੋਂ ਬਹੁਤ ਹੀ ਜ਼ਿਆਦਾ ਪਰੇਸ਼ਾਨ ਰਹਿਣ ਲੱਗ ਪਏ ਸੀ ਉਸ ਲੜਕੇ ਨੂੰ ਕਈ ਨਕਾਰਾਤਮਕ ਸ਼ਕਤੀਆਂ ਨੇ ਘੇਰ ਲਿਆ ਸੀ ਉਹ ਸਭ ਨੂੰ ਪਾਲਟ ਕੇ ਜਵਾਬ ਦਿੰਦਾ ਸੀ ਦਿਨ ਭਰ ਉਦਾਸ ਰਹਿੰਦਾ ਸੀ ਇਸ ਦਾ ਅਸਰ ਉਸਦੀ ਸਿਹਤ ਉੱਤੇ ਵੀ ਪੈ ਰਿਹਾ ਸੀ ਜਦੋਂ ਉਸ ਲੜਕੇ ਨੂੰ ਇਹ ਪਤਾ ਲੱਗਾ ਕਿ ਉਸਦੇ ਸਾਰੇ ਮਿੱਤਰ ਸਫਲਤਾ ਪ੍ਰਾਪਤ ਕਰ ਰਹੇ ਨੇ ਤਾਂ ਉਹ ਹੋਰ ਵੀ ਜ਼ਿਆਦਾ ਦੁਖੀ ਹੋ ਗਿਆ ਤੇ ਰੱਬ ਨੂੰ ਕੋਸਣ ਲੱਗ ਪਿਆ ਉਹ ਵਾਰ-ਵਾਰ ਕਹਿੰਦਾ ਸੀ ਕਿ ਮੇਰੀ ਕਿਸਮਤ ਖਰਾਬ ਹੈ ਪਰ ਉਸਦੇ ਪਿਤਾ ਚੰਗੀ ਤਰ੍ਹਾਂ ਜਾਣਦੇ ਸੀ ਕਿ ਲੜਕੇ ਦੇ ਅਸਫਲ ਹੋਣ ਦੇ ਪਿੱਛੇ ਕੀ ਕਾਰਨ ਹੈ ਇੱਕ ਦਿਨ ਉਸਦੇ ਪਿਤਾ ਨੂੰ ਇੱਕ ਸੰਿਆਸੀ ਮਹਾਤਮਾ ਬਾਰੇ ਪਤਾ ਲੱਗਿਆ بیٹے ਦੀ ਸਮੱਸਿਆ ਨੂੰ ਲੈ ਕੇ ਉਹ ਤੁਰੰਤ ਹੀ ਮਹਾਤਮਾ ਦੇ ਕੋਲ ਜਾ ਪਹੁੰਚਿਆ ਪਿਤਾ ਨੇ ਸੰਿਆਸੀ ਨੂੰ ਬਹੁਤ ਹੀ ਵਿਸਥਾਰ ਨਾਲ ਆਪਣੇ بیٹے ਦੀਆਂ ਆਦਤਾਂ ਬਾਰੇ ਦੱਸਿਆ ਮਹਾਤਮਾ ਨੇ ਕਿਹਾ ਕੱਲ ਤੁਸੀਂ ਆਪਣੇ بیٹے ਨੂੰ ਇੱਥੇ ਆਸ਼ਰਮ ਵਿੱਚ ਆਉਣ ਲਈ ਕਹੋ ਇਹ ਸੁਣ ਕੇ ਪਿਤਾ ਘਰ ਵੱਲ ਤੁਰ ਪਿਆ ਉਸ ਨੂੰ ਪਤਾ ਸੀ ਕਿ ਉਹ ਸਿੱਧੇ ਤਰੀਕੇ ਨਾਲ ਬੇਟੇ ਨੂੰ ਮਹਾਤਮਾ ਨਾਲ ਮਿਲਣ ਲਈ ਕਹੇਗਾ ਤਾਂ ਉਹ ਕਦੇ ਵੀ ਤਿਆਰ ਨਹੀਂ ਹੋਵੇਗਾ। ਉਸਨੇ ਬੇਟੇ ਨੂੰ ਆਪਣੇ ਕੋਲ ਬੁਲਾਇਆ ਤੇ ਕਿਹਾ ਕਿ ਪੁੱਤਰ ਤੇਰੇ ਸਾਰੇ ਦੋਸਤ ਜੀਵਨ ਵਿੱਚ ਸਫਲਤਾ ਪ੍ਰਾਪਤ ਕਰ ਰਹੇ ਨੇ। ਕੀ ਤੂੰ ਸਫਲ ਨਹੀਂ ਹੋਣਾ ਚਾਹੁੰਦਾ? ਲੜਕੇ ਨੇ ਉੱਤਰ ਦਿੱਤਾ ਕਿ ਜ਼ਰੂਰ ਪਿਤਾ ਜੀ। ਪਰ ਜਦੋਂ ਵੀ ਮੈਂ ਆਪਣੇ ਦੋਸਤਾਂ ਤੋਂ ਉਹਨਾਂ ਦੀ ਸਫਲਤਾ ਦਾ ਰਾਹਸ ਪੁੱਛਦਾ ਤਾਂ ਉਹ ਮੈਨੂੰ ਕੁਝ ਨਹੀਂ ਦੱਸਦੇ। ਪਿਤਾ ਨੇ ਕਿਹਾ ਕਿ ਮੈਨੂੰ ਇਹ ਰਾਹਸ ਪਤਾ ਚੱਲ ਗਿਆ ਹੈ। ਲੜਕੇ ਨੇ ਬਹੁਤ ਉਤਸੁਕਤਾ ਨਾਲ ਪੁੱਛਿਆ ਕੀ ਪਤਾ ਚੱਲਿਆ ਪਿਤਾ ਜੀ ਦਾ ਪਿਤਾ ਨੇ ਕਿਹਾ ਕਿ ਕੱਲ ਸਵੇਰੇ ਤੈਨੂੰ ਇੱਕ ਬੁੱਧ ਸੰਨਿਆਸੀ ਦੇ ਆਸ਼ਰਮ ਵਿੱਚ ਜਾ ਕੇ ਉਹਨਾਂ ਨਾਲ ਮਿਲਣਾ ਹੈ ਛੇਕਰ ਤੂੰ ਉੱਥੇ ਸਮੇਂ ਤੇ ਪਹੁੰਚ ਗਿਆ ਤਾਂ ਉਹ ਸੰਨਿਆਸੀ ਤੈਨੂੰ ਇੱਕ ਅਜੀਹਾ ਮੰਤਰ ਦੱਸਣਗੇ ਜਿਸ ਨਾਲ ਤੂੰ ਸਫਲ ਹੋ ਜਾਵੇਂਗਾ ਪਰ ਇੱਥੇ ਇੱਕ ਸਮੱਸਿਆ ਹੈ ਲੜਕੇ ਨੇ ਪੁੱਛਿਆ ਕਿ ਸਮੱਸਿਆ ਹੈ ਪਿਤਾ ਜੀ ਨੇ ਕਿਹਾ ਕਿ ਜਦੋਂ ਤੱਕ ਤੂੰ ਸੌ ਕੇ ਉੱਠੇਗਾ ਉਦੋਂ ਤੱਕ ਮਹਾਤਮਾ ਨੂੰ ਮਿਲਣ ਦਾ ਸਮਾਂ ਖਤਮ ਹੋ ਜਾਂਦਾ ਹੈ ਲੜਕੇ ਨੇ ਕਿਹਾ ਪਿਤਾ ਜੀ ਮੈਂ ਕੱਲ ਪੂਰੀ ਰਾਤ ਜਾਗਦਾ ਰਹਾਂਗਾ ਤਾਂ ਸਵੇਰੇ ਮਹਾਤਮਾ ਨੂੰ ਜ਼ਰੂਰ ਮਿਲ ਕੇ ਆਵਾਂਗਾ ਪਿਤਾ ਨੇ ਕਿਹਾ ਠੀਕ ਹੈ ਜਿਵੇਂ ਤੇਰੀ ਮਰਜ਼ੀ ਤੇ ਸੁਣ ਹਮੇਸ਼ਾ ਉਸ ਮਹਾਤਮਾ ਦੀ ਆਗਿਆ ਵਿੱਚ ਰਹਿਣਾ ਹੈ ਪਿਤਾ ਦੀ ਗੱਲਾਂ ਸੁਣ ਕੇ ਉਹ ਲੜਕਾ ਬਹੁਤ ਹੀ ਜ਼ਿਆਦਾ ਉਤਸੁਕ ਹੋ ਗਿਆ ਜੀਵਨ ਵਿੱਚ ਪਹਿਲੀ ਵਾਰ ਉਹ ਸਾਰੀ ਰਾਤ ਜਾਗਦਾ ਰਿਹਾ ਪਰ ਅਫਸੋਸ ਥੋੜੇ ਸਮੇਂ ਵਿੱਚ ਉਸ ਨੂੰ ਨੀਂਦ ਆ ਗਈ ਤੇ ਉਹ ਸੌਂ ਗਿਆ ਅਗਲੀ ਸਵੇਰ ਜਦੋਂ ਉੱਠਿਆ ਤਾਂ ਉਸ ਨੂੰ ਪਤਾ ਲੱਗਿਆ ਕਿ ਮਹਾਜਾਨ ਨੂੰ ਮਿਲਣ ਦਾ ਸਮਾਂ ਖਤਮ ਹੋ ਚੁੱਕਿਆ ਸੀ ਉਸਦੇ ਪਿਤਾ ਨੇ ਲੜਕੇ ਦੇ ਵੱਲ ਵੇਖਿਆ ਤੇ ਕਿਹਾ ਕਿ ਤੂੰ ਜੀਵਨ ਵਿੱਚ ਕਦੇ ਵੀ ਸਫਲ ਨਹੀਂ ਹੋ ਪਾਵੇਂਗਾ। ਜਾ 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 ਕੇ ਸੌਂ ਜਾ। ਪਿਤਾ ਦੀ ਇਹ ਗੱਲ ਸੁਣ ਕੇ ਲੜਕਾ ਸ਼ਰਮਸਾਰ ਹੋ ਗਿਆ। ਉਸ ਨੂੰ ਬੜਾ ਦੁੱਖ ਹੋਇਆ। ਉਸਨੇ ਮਨ ਹੀ ਮਨ ਖੁਦ ਨੂੰ ਚੁਣੌਤੀ ਦਿੱਤੀ ਕਿ ਕੱਲ ਸਵੇਰੇ ਉਹ ਸન્યાਸੀ ਨੂੰ ਮਿਲਣ ਜ਼ਰੂਰ ਜਾਵੇਗਾ। ਉਸਨੇ ਆਪਣੇ ਹੱਥ ਵਿੱਚ ਇੱਕ ਛੂਰੇ ਨਾਲ ਇੱਕ ਜ਼ਖਮ ਕਰ ਲਿਆ। ਦਰਦ ਦੇ ਕਾਰਨ ਉਸ ਨੂੰ ਨੀਂਦ ਨਹੀਂ ਆਈ ਤੇ ਜਿਹਾ ਮਹਿਲਾ ਮੌਕਾ ਸੀ ਜਦੋਂ ਉਸਨੇ ਆਪਣੇ ਜੀਵਨ ਵਿੱਚ ਸੂਰਜ ਚੜ੍ਹਦਾ ਦੇਖਿਆ ਉਹ ਤੁਰੰਤ ਹੀ ਤਿਆਰ ਹੋ ਕੇ ਬੁੱਧ ਸੰਿਆਸੀ ਨੂੰ ਮਿਲਣ ਦੇ ਲਈ ਤੁਰ ਪਿਆ ਅੱਜ ਉਸ ਦਾ ਅਨੁਭਵ ਕੁਝ ਹੋਰ ਸੀ ਉਹ ਬਹੁਤ ਹੀ ਸ਼ਾਂਤ ਮਹਿਸੂਸ ਕਰ ਰਿਹਾ ਸੀ ਚੱਲਦਾ ਚੱਲਦਾ ਉਹ ਬੁੱਧ ਸੰਿਆਸੀ ਦੇ ਆਸ਼ਰਮ ਵਿੱਚ ਪਹੁੰਚ ਗਿਆ ਉੱਥੇ ਉਸਨੇ ਦੇਖਿਆ ਕਿ ਸੰਿਆਸੀ ਤੇ ਉਹਨਾਂ ਦੇ ਸਾਰੇ ਚੇਲੇ ਧਿਆਨਗਾ ਕੇ ਬੈਠੇ ਹੋਏ ਨੇ ਧਿਆਨ ਦਾ ਸਮਾਂ ਸਮਾਪਤ ਹੋਇਆ ਤਾਂ ਲੜਕਾ ਮਹਾਤਮਾ ਦੇ ਕੋਲ ਪਹੁੰਚਿਆ ਤੇ ਉਹਨਾਂ ਨੂੰ ਪ੍ਰਣਾਮ ਕਰਦੇ ਹੋਏ ਬੋਲਿਆ ਕਿ ਮਹਾਤਮਾ ਜੀ ਤੁਹਾਡੇ ਕੋਲ ਕੋਈ ਅਜੀਹਾ ਮੰਤਰ ਹੈ ਜਿਸ ਨਾਲ ਮੈਂ ਸਫਲ ਹੋ ਸਕਦਾ ਕਿਰਪਾ ਕਰਕੇ ਮੈਨੂੰ ਉਹ ਮੰਤਰ ਦੱਸੋ ਮੈਂ ਵੀ ਆਪਣੇ ਦੋਸਤਾਂ ਦੀ ਤਰ੍ਹਾਂ ਸਫਲ ਹੋਣਾ ਚਾਹੁੰਦਾ ਵਾਂ ਤੇ ਚੰਗਾ ਜੀਵਨ ਜਿਉਣਾ ਚਾਹੁੰਦਾ ਹਾਂ ਮਹਾਤਮਾ ਮੁਸਕਰਾਏ ਤੇ ਬੋਲੇ ਅੱਛਾ ਤਾਂ ਤੂੰ ਉਹੀ ਬਾਲਕ ਹੈ ਤੇਰੇ ਪਿਤਾ ਮੇਰੇ ਕੋਲ ਮਿਲਣ ਆਏ ਸੀ ਤੇ ਉਹਨਾਂ ਨੇ ਤੇਰੇ ਬਾਰੇ ਮੈਨੂੰ ਸਭ ਕੁਝ ਦੱਸਿਆ ਤੈਂ ਤੈਂ ਮੈਂ ਤੈਨੂੰ ਉਹ ਮੰਤਰ ਜ਼ਰੂਰ ਦੱਸ ਦਿੰਦਾ ਪਰ ਉਸਦੇ ਲਈ ਅਗਲੇ 21 ਦਿਨਾਂ ਤੱਕ ਤੈਨੂੰ ਮੇਰੀ ਆਗਿਆ ਵਿੱਚ ਰਹਿਣਾ ਪਵੇਗਾ ਮੈਂ ਤੈਨੂੰ ਉਹ ਮੰਤਰ 21 ਦਿਨਾਂ ਦੇ ਬਾਅਦ ਦੱਸਾਂਗਾ ਉਦੋਂ ਤੱਕ ਮੈਂ ਤੈਨੂੰ ਜੋ ਵੀ ਕੰਮ ਕਹਾਂਗਾ ਉਸ ਨੂੰ ਲਾਜ਼ਮੀ ਪੂਰਾ ਕਰਨਾ ਹੋਵੇਗਾ ਜੇਕਰ ਤੂੰ ਅਸਫਲ ਹੋਇਆ ਜਾਂ ਕੰਮ ਦੇ ਵਿਚਕਾਰ ਤੇਰਾ ਸਕਲਪ ਟੁੱਟ ਗਿਆ ਤਾਂ ਉਸ ਦਾ ਮੰਤਰ ਦਾ ਅਸਰ ਨਹੀਂ ਹੋਵੇਗਾ ਸੋ ਦਿੜ ਇਰਾਦੇ ਨਾਲ ਉਸ ਲੜਕੇ ਨੇ ਕਿਹਾ ਕਿ ਮੈਨੂੰ ਤੁਹਾਡੀ ਆਗਿਆ ਸਵੀਕਾਰ ਹੈ ਮੈਂ ਅਗਲੇ 21 ਦਿਨਾਂ ਲਈ ਤੁਹਾਡਾ ਦਾਸ ਹਾਂ ਤੁਸੀਂ ਜੋ ਵੀ ਕਹੋਗੇ ਮੈਂ ਉਹੀ ਕਰਾਂਗਾ ਮੈਂ ਕੇਵਲ ਤੇ ਕੇਵਲ ਉਸ ਮੰਤਰ ਬਾਰੇ ਜਾਣਨਾ ਹੈ ਮਹਾਤਮਾ ਨੇ ਕਿਹਾ ਕਿ ਠੀਕ ਹੈ ਕੱਲ ਤੋਂ ਤੇਰਾ ਕੰਮ ਸ਼ੁਰੂ ਹੋਵੇਗਾ ਤੂੰ ਇਸੇ ਆਸ਼ਰਮ ਵਿੱਚ ਰਹਿਣਾ ਹੈ ਉਹ ਲੜਕਾ ਆਸ਼ਰਮ ਵਿੱਚ ਰਹਿਣ ਲਈ ਤਿਆਰ ਹੋ ਗਿਆ ਮਹਾਤਮਾ ਨੇ ਕਿਹਾ ਕਿ ਇੱਥੇ ਰਹਿੰਦੇ ਹੋਏ ਤੈਨੂੰ ਬ੍ਰਹਮ ਮਹੂਰਤ ਵਿੱਚ ਉੱਠਣਾ ਪਵੇਗਾ ਪਾਵ ਅੰਮ੍ਰਿਤ ਵੇਲੇ ਉੱਠਣਾ ਪਵੇਗਾ ਤੇ ਦੂਜੇ ਚੇਦਿਆਂ ਦੀ ਤਰ੍ਹਾਂ ਧਿਆਨ ਤੇ ਤਪ ਕਰਨਾ ਹੋਵੇਗਾ ਨਾਲ ਹੀ ਆਸ਼ਰਮ ਦੇ ਕੰਮਾਂ ਵਿੱਚ ਸਹਾਇਤਾ ਕਰਨੀ ਹੋਵੇਗੀ ਧਿਆਨ ਰੱਖੇ ਇਹ ਸੰਕਲਪ ਟੁੱਟਣਾ ਨਹੀਂ ਚਾਹੀਦਾ ਲੜਕਾ ਮਹਾਤਮਾ ਦੀਆਂ ਗੱਲਾਂ ਨਾਲ ਸਹਿਮਤ ਹੋ ਗਿਆ ਅਗਲੇ ਦਿਨ ਤੋਂ ਉਸਨੇ ਕੰਮ ਦੇ ਦਿਨ ਦੀ ਸ਼ੁਰੂਆਤ ਕੀਤੀ ਉਸ ਲੜਕੇ ਨੇ ਸ਼ੁਰੂਆਤ ਤਾਂ ਦ੍ਰਿੜ ਇਰਾਦੇ ਨਾਲ ਕੀਤੀ ਪਰ ਇੱਕ ਹਫ਼ਤਾ ਬੀਤਣ ਦੇ ਬਾਅਦ ਹੀ ਉਸ ਦਾ ਸੰਕਲਪ ਟੁੱਟ ਗਿਆ ਤੇ ਉਹ ਆਠਵੇਂ ਦਿਨ ਦੇ ਰਾਤ ਤੱਕ ਸੌਂਦਾ ਰਿਹਾ ਉਹ ਰੋਂਦਾ ਹੋਇਆ ਮਹਾਤਮਾ ਦੇ ਕੋਲ ਪਹੁੰਚਿਆ ਤੇ ਕਹਿਣ ਲੱਗਾ ਕਿ ਮੇਰਾ ਸੰਕਲਪ ਟੁੱਟ ਗਿਆ ਹੈ ਹੁਣ ਮੈਂ ਜੀਵਨ ਵਿੱਚ ਕਦੇ ਵੀ ਸਫਲ ਨਹੀਂ ਹੋ ਪਾਵਾਂਗਾ ਮਹਾਤਮਾ ਨੇ ਉਸ ਨੂੰ ਸਮਝਾਉਂਦਿਆਂ ਕਿਹਾ ਕਿ ਇੱਕ ਵਾਰ ਫਿਰ ਸ਼ੁਰੂਆਤ ਕਰ ਫਿਰ ਤੋਂ ਸੰਕਲਪ ਕਰ ਇਥੇ ਲੜਕੇ ਨੇ ਮਹਾਤਮਾ ਦੇ ਨੂੰ ਇੱਕ ਪ੍ਰਸ਼ਨ ਕੀਤਾ ਕਿ ਸਵੇਰੇ ਉੱਠਣਾ ਇੰਨਾ ਜ਼ਰੂਰੀ ਕਿਉਂ ਹੁੰਦਾ ਹੈ ਤੇ ਇੱਥੇ ਸਾਰੇ ਲੋਕ ਇੰਨੀ ਜਲਦੀ ਕਿਉਂ ਉੱਠ ਜਾਂਦੇ ਨੇ ਤਦ ਮਹਾਤਮਾ ਨੇ ਲੜਕੇ ਨੂੰ ਸਮਝਾਉਂਦਿਆਂ ਕਿਹਾ ਕਿ ਸਵੇਰ ਜਾਨੀ ਬ੍ਰਹਿਮ ਮਹੂਰਤ ਵਿੱਚ ਉੱਠਣ ਦੇ ਪਿੱਛੇ ਬਹੁਤ ਵੱਡਾ ਵਿਗਿਆਨ ਲੁਕਿਆ ਹੋਇਆ ਹੈ ਲੜਕੇ ਨੇ ਕਿਹਾ ਕਿ ਕਿਰਪਾ ਕਰਕੇ ਮੈਨੂੰ ਉਹ ਵਿਗਿਆਨ ਦੱਸੋ ਮਹਾਤਮਾ ਨੇ ਕਿਹਾ ਕਿ ਰਾਤ ਨੂੰ 4 ਬਹਿਰ ਵਿੱਚ ਵੰਡਿਆ ਗਿਆ ਹੈ ਪਹਿਲਾ ਰੁਦਰ ਕਾਲ ਜਿਸ ਦਾ ਸਮਾਂ ਸ਼ਾਮ 6 ਵਜੇ ਤੋਂ ਲੈ ਕੇ 9 ਵਜੇ ਤੱਕ ਹੁੰਦਾ ਹੈ। ਦੂਜਾ ਹੁੰਦਾ ਰਾਕਸ਼ਸ਼ ਕਾਲ ਜਿਸ ਦਾ ਸਮਾਂ 9 ਵਜੇ ਤੋਂ ਲੈ ਕੇ 12 ਵਜੇ ਤੱਕ ਹੁੰਦਾ ਹੈ। ਤੀਜਾ ਗੰਧਰਵ ਕਾਲ ਜਿਸ ਦਾ ਸਮਾਂ ਰਾਤ 12 ਵਜੇ ਤੋਂ ਲੈ ਕੇ 3 ਵਜੇ ਤੱਕ ਹੁੰਦਾ ਹੈ। ਤੇ ਸਭ ਤੋਂ ਆਖਿਰ ਵਿੱਚ ਜੋ ਪਹਿਰ ਆਉਂਦਾ ਹੈ ਉਸ ਨੂੰ ਮਨੋਹਰ ਕਾਲ ਕਹਿੰਦੇ ਨੇ। ਇਸ ਸਮੇਂ ਨੂੰ ਬ੍ਰਹਮ ਮੂਰਤ ਜਾਂ ਅੰਮ੍ਰਿਤ ਵੇਲਾ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ। ਸਮਾਂ 3 ਵਜੇ ਤੋਂ ਸਵੇਰੇ 6 ਵਜੇ ਤੱਕ ਹੁੰਦਾ ਹੈ। ਤੇ ਇਹ ਉਹ ਸਮਾਂ ਹੁੰਦਾ ਹੈ ਜਦੋਂ ਪੂਰੇ ਸੰਸਾਰ ਦੀਆਂ ਨਕਾਰਾਤਮਕ ਸ਼ਕਤੀਆਂ ਨਿਡਾਲ ਅਵਸਥਾ ਵਿੱਚ ਹੁੰਦੀਆਂ ਨੇ ਤੇ ਸਕਾਰਾਤਮਕ ਸ਼ਕਤੀਆਂ ਤਾਕਤਵਾਰ ਹੁੰਦੀਆਂ ਨੇ ਬ੍ਰਹਮ ਤੋਂ ਭਾਵ ਦੇਵ ਮਹੂਰਤ ਤੋਂ ਭਾਵ ਸਮਾ ਬ੍ਰਹਮ ਮਹੂਰਤ ਦਾ ਅਰਥ ਦੇਵਾਂ ਦਾ ਸਮਾਂ ਹੁੰਦਾ ਹੈ ਇਸ ਸਮੇਂ ਦੇਵਤਾਤੀ ਵਿਚਰਨ ਕਰ ਰਹੇ ਹੁੰਦੇ ਨੇ ਤੇ ਯਾਗ ਰੂਕ ਮਨੁੱਖਾਂ ਉੱਪਰ ਉਹਨਾਂ ਦਾ ਬਹੁਤ ਹੀ ਸਕਾਰਾਤਮਕ ਪ੍ਰਭਾਵ ਪੈਂਦਾ ਹੈ ਬ੍ਰਹਮ ਮਹੂਰਤ ਜਿਹਹਾ ਸਮਾਂ ਹੁੰਦਾ ਹੈ ਜਿਸ ਵਿੱਚ ਮਨੁੱਖ ਦਾ ਮਸਤੇ ਜਿਸਕ ਮਾਸਤੇ ਕੋ ਬਿਲਕੁਲ ਖਾਲੀ ਹੁੰਦਾ ਹੈ ਤੇ ਇਸ ਵਿੱਚ ਕਿਸੇ ਕਿਸਮ ਦੇ ਕੋਈ ਵਿਚਾਰ ਨਹੀਂ ਹੁੰਦੇ ਤੇ ਜਦੋਂ ਇਸ ਸਮੇਂ ਵਿਅਕਤੀ ਆਪਣੀ ਪੁਸਤਕ ਖੋਲ ਕੇ ਪੜ੍ਹਦਾ ਅਧਿਐਨ ਕਰਦਾ ਹੈ ਤਾਂ ਉਸ ਨੂੰ ਸਭ ਕੁਝ ਜਲਦੀ ਜਲਦੀ ਯਾਦ ਵੀ ਹੋ ਜਾਂਦਾ ਹੈ ਤੇ ਲੰਬੇ ਸਮੇਂ ਤੱਕ ਯਾਦ ਰਹਿੰਦਾ ਹੈ ਇਹ ਅਜਿਹਾ ਸਮਾਂ ਹੈ ਜਿਸ ਵਿੱਚ ਅਸੀਂ ਗਿਆਨ ਨੂੰ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਤੇ ਇਸੇ ਕਾਰਨ ਆਸ਼ਰਮ ਦੇ ਸਾਰੇ ਚੇਲੇ ਤੇ ਸੰਸਾਰ ਵਿੱਚ ਬਹੁਤ ਸਾਰੇ ਗਿਆਨੀ ਲੋਕ ਬ੍ਰਹਮ ਮਹੂਰਤ ਵਿੱਚ ਉੱਠ ਜਾਂਦੇ ਨੇ ਪ੍ਰਾਚੀਨ ਕਾਲ ਵਿੱਚ ਰੋਸ਼ਨੀ ਦਾ ਕੋਈ ਸਰੋਤ ਨਾ ਹੋਣ ਕਾਰਨ ਲੋਕ ਆਪਣੇ ਦਿਨ ਦੀ ਸਮਾਪਤੀ ਸੂਰਜ ਡੁੱਬਣ ਨਾਲ ਤੇ ਆਰੰਭ ਚੜਦੇ ਸੂਰਜ ਨਾਲ ਕਰਦੇ ਸੀ ਇਹ ਇੱਕ ਤਰੀਕਾ ਸੀ ਜਿਸ ਨਾਲ ਮਨੁੱਖ ਜੀਵਨ ਪ੍ਰਕਿਰਤੀ ਦੇ ਨਾਲ ਤਾਲਮੇਲ ਬਣਾ ਕੇ ਚੱਲਦਾ ਸੀ ਉਸ ਲੜਕੇ ਨੇ ਕਿਹਾ ਕਿ ਠੀਕ ਹੈ ਗੁਰੂ ਜੀ ਮੈਂ ਕੱਲ ਤੋਂ ਆਪਣਾ ਸੰਕਲਪ ਫਿਰ ਤੋਂ ਸ਼ੁਰੂ ਕਰ ਦੇਵਾਂਗਾ ਪਰ ਬ੍ਰਹਿਮ ਮਹੂਰਤ ਵਿੱਚ ਉੱਠ ਕੇ ਮੈਨੂੰ ਕੀ ਕੀ ਕਰਨਾ ਚਾਹੀਦਾ ਹੈ ਤਾਂ ਮਹਾਤਮਾ ਨੇ ਕਿਹਾ ਮੈਂ ਤੈਨੂੰ ਦੱਸਦਾ ਕਿ ਬ੍ਰਹਿਮ ਮਹੂਰਤ ਵਿੱਚ ਕੀ ਤੇ ਕਿਵੇਂ ਕਰਨਾ ਚਾਹੀਦਾ ਹੈ ਸਭ ਤੋਂ ਪਹਿਲਾਂ ਉੱਠ ਕੇ ਜ਼ਮੀਨ ਉੱਤੇ ਪੈਰ ਰੱਖਣ ਤੋਂ ਪਹਿਲਾਂ ਉਸ ਪਰਮਾਤਮਾ ਨੂੰ ਪ੍ਰਣਾਮ ਕਰੋ ਆਪਣੀਆਂ ਹਥੇਲੀਆਂ ਦੇ ਵੱਲ ਦੇਖੋ ਤੇ ਈਸ਼ਵਰ ਨੂੰ ਧੰਨਵਾਦ ਦਿਓ ਕਿ ਉਹਨਾਂ ਨੇ ਤੁਹਾਨੂੰ ਅੱਜ ਦਾ ਸੂਰਜ ਦੇਖਣ ਦਾ ਮੌਕਾ ਦਿੱਤਾ ਹੈ ਇਸ ਤੋਂ ਬਾਅਦ ਨਿਤ ਕਰਮ ਤੇ ਇਸ਼ਨਾਨ ਕਰਨ ਦੀ ਪ੍ਰਕਿਰਿਆ ਹੁੰਦੀ ਹੈ ਇਸ਼ਨਾਨ ਕਰਨ ਨਾਲ ਸਰੀਰ ਹੀ ਨਹੀਂ ਮਨ ਦੀ ਸ਼ੁੱਧਤਾ ਵੀ ਵਾਧੀ ਹੈ ਇਸ਼ਨਾਨ ਕਰਨ ਤੋਂ ਬਾਅਦ ਧਿਆਨ ਦੀ ਪ੍ਰਕਿਰਿਆ ਹੁੰਦੀ ਹੈ ਬ੍ਰਹਮ ਮਹੂਰਤ ਦੀ ਧਿਆਨ ਪ੍ਰਕਿਰਿਆ 2 ਦਿਨ ਤੱਕ ਹੁੰਦੀ ਹੈ 2 ਦਿਨ ਇਸ ਵਿਧੀ ਦਾ ਉਪਯੋਗ ਤਾਂ ਕੀਤਾ ਜਾਂਦਾ ਹੈ ਜਦੋਂ ਤੁਸੀਂ ਆਪਣੀ ਕੋਈ ਮਨੋਕਾਮਨਾ ਦੀ ਪੂਰਤੀ ਚਾਹੁੰਦੇ ਹੋ ਇਹ ਜਿਹੜਾ ਸਮਾਂ ਹੁੰਦਾ ਹੈ ਜਦੋਂ ਵਿਅਕਤੀ ਆਪਣੇ ਆਗਿਆ ਚੱਕਰ ਨੂੰ ਸਰੀਏ ਕਰਨ ਉੱਤੇ ਕੰਮ ਕਰਦਾ ਹੈ ਜੇਕਰ ਇਸ ਚੱਕਰ ਉੱਤੇ ਧਿਆਨ ਕੇਂਦ੍ਰਿਤ ਕੀਤਾ ਜਾਵੇ ਤੇ ਆਪਣੀ ਮਨੋਕਾਮਨਾ ਨੂੰ ਵਾਰ-ਵਾਰ ਦੁਹਰਾਇਆ ਜਾਵੇ ਤਾਂ ਸਿਰਫ 2 ਦਿਨਾਂ ਦੇ ਵਿੱਚ ਉਹ ਪੂਰਨ ਹੋ ਜਾਂਦੀ ਹੈ ਜੇਕਰ ਤੁਹਾਡੇ ਮਨ ਵਿੱਚ ਕੋਈ ਅਧੂਰੀ ਮਨੋਕਾਮਨਾ ਹੈ ਤੇ ਤੁਸੀਂ ਉਸ ਨੂੰ ਪੂਰਾ ਕਰਨਾ ਚਾਹੁੰਦੇ ਹੋ ਤਾਂ ਸਭ ਤੋਂ ਪਹਿਲਾਂ ਉਸ ਮਨੋਕਾਮਨਾ ਦਾ ਸਪਸ਼ਟਿਕਰਨ ਕਰ ਲਵੋ ਤੁਹਾਨੂੰ ਕੀ ਚਾਹੀਦਾ ਹੈ ਇਹ ਫੈਸਲਾ ਜ਼ਰੂਰ ਕਰ ਲਵੋ ਇਸ ਦੇ ਬਾਅਦ ਧਿਆਨ ਦੀ ਵਿਧੀ ਨੂੰ ਸ਼ੁਰੂ ਕਰੋ ਬ੍ਰਹਿਮੌਰ ਦਿਵੀ ਇਸ਼ਨਾਨ ਕਰਨ ਤੋਂ ਬਾਅਦ ਇੱਕ ਅਜਿਹਾ ਸਥਾਨ ਚੁਣੋ ਜਿੱਥੇ ਹਵਾ ਦਾ ਪ੍ਰਵੇਸ਼ ਹੋਵੇ ਧਿਆਨ ਵਿੱਚ ਸਾਹਾਂ ਲਈ ਸ਼ੁੱਧ ਹਵਾ ਦਾ ਹੋਣਾ ਬਹੁਤ ਜ਼ਰੂਰੀ ਹੈ ਧਿਆਨ ਦੀ ਮੁਦਰਾ ਵਿੱਚ ਰੀੜ ਦੀ ਹੱਡੀ ਸਿੱਧੀ ਹੋਣੀ ਚਾਹੀਦੀ ਹੈ ਨਾਲ ਹੀ ਗਰਦਨ ਵੀ ਸਿੱਧੀ ਹੋਣੀ ਚਾਹੀਦੀ ਹੈ ਸੁਖਾਸ਼ਣ ਦੀ ਅਵਸਥਾ ਵਿੱਚ ਦੋਵੇਂ ਹੱਥਾਂ ਨੂੰ ਗੋਡਿਆਂ ਉੱਤੇ ਰੱਖ ਕੇ ਅੱਖਾਂ ਬੰਦ ਕਰਕੇ ਬੈਠ ਜਾਓ ਹੱਥਾਂ ਦੀਆਂ ਮੁਠੀਆਂ ਨੂੰ ਬੰਦ ਕਰ ਲਵੋ ਉਹ 3 ਮਿੰਟ ਤੱਕ ਬਿਲਕੁਲ ਸ਼ਾਂਤ ਹੋ ਜਾਓ ਜਦੋਂ ਤੁਹਾਡਾ ਸਿਰ ਸਥਿਰ ਹੋ ਜਾਵੇ ਸਾਂਹ ਵੀ ਸ਼ਾਂਤ ਹੋ ਜਾਣ ਜਦ ਆਪਣਾ ਸਾਰਾ ਧਿਆਨ ਆਗਿਆ ਚੱਕਰ ਉੱਤੇ ਲਗਾਓ ਇਸ ਦੌਰਾਨ ਲੰਬਾ ਗਹਿਰਾ ਸਾਂਹ ਲਵੋ ਤੇ ਉਥੇ ਹੀ ਸਾਂਹ ਨੂੰ ਰੋਕ ਕੇ ਰੱਖੋ ਸਾਂਹ ਨੂੰ ਰੋਕਣ ਤੋਂ ਬਾਅਦ ਆਪਣੀ ਇੱਛਾ ਨੂੰ ਮਨ ਹੀ ਮਨ ਦੁਹਰਾਓ ਤੇ ਆਪਣੇ ਮਨ ਦੀਆਂ ਅੱਖਾਂ ਨਾਲ ਆਪਣੇ ਆਪਣੇ ਗੁਰੂਆਂ ਦਾ ਚਿੰਤਨ ਕਰੋ ਧਿਆਨ ਤਰੋ ਫਿਰ ਜਦੋਂ ਸਾਂਹ ਨੂੰ ਰੋਕਣਾ ਔਖਾ ਹੋ ਜਾਵੇ ਤਾਂ ਹੌਲੀ-ਹੌਲੀ ਸਾਂਹ ਨੂੰ ਬਾਹਰ ਬਲ ਛੱਡੋ ਸਾਹ ਨੂੰ ਨੱਕ ਨਾਲ ਭਰੋ ਤੇ ਮੂੰਹ ਨਾਲ ਛੱਡੋ ਇਸ ਪ੍ਰਕਿਰਿਆ ਨੂੰ ਹਰ ਰੋਜ਼ ਚਾਰ ਵਾਰ ਦੁਹਰਾਉਣਾ ਹੈ ਐਸਾ ਪ੍ਰਤੀ ਦਿਨ ਕਰਨ ਨਾਲ ਤੁਹਾਡੀ ਜੋ ਵੀ ਮਨੋ ਕਾਮਨਾ ਹੈ ਉਹ ਅਵ ਚੇਤਨੂ ਆਮਨ ਤੱਕ ਜਰੂਰ ਪਹੁੰਚ ਜਾਵੇਗੀ ਤੇ ਇੱਛਾ ਪੂਰਤੀ ਜਲਦੀ ਹੋਵੇਗੀ ਆਗਿਆ ਚੱਕਰ ਸਾਡੀ ਆਗਿਆ ਨੂੰ ਪੂਰਾ ਕਰਦਾ ਹੈ ਸਾਹ ਨੂੰ ਰੋਕ ਕੇ ਰੱਖਣ ਦੇ ਦੌਰਾਨ ਸਰੀਰ ਵਿੱਚ ਆਪਾਤਕਾਲੀ ਸਥਿਤੀ ਹੋ ਜਾਂਦੀ ਹੈ ਜਿਸ ਨਾਲ ਤੁਸੀਂ ਬੇਕਾਰ ਦੀਆਂ ਗੱਲਾਂ ਸੋਚਣ ਤੇ ਵਿਚਾਰ ਕਰਨ ਤੋਂ ਬਚ ਜਾਂਦੇ ਹੋ ਇਸ ਨਾਲ ਮਨ ਦੀ ਕਾਗਰਤਾ ਵਾਧੀ ਹੈ ਤਾਂ ਇਛਾਵਾਂ ਅਵਚੇਤਨ ਮਨ ਤੱਕ ਪਹੁੰਚਦੀਆਂ ਨੇ ਬ੍ਰਹਮ ਮੂਰਤ ਦੇ ਸਮੇਂ ਤੇ ਈਸ਼ਵਰ ਦੀ ਵਿਸ਼ੇਸ਼ ਕਿਰਪਾ ਹੁੰਦੀ ਹੈ ਤੇ ਕੋਈ ਵੀ ਵਿਅਕਤੀ ਜਦੋਂ ਆਪਣੀ ਮਨੋ ਕਾਮਨਾ ਨੂੰ ਇਸ ਸਮੇਂ ਦੁਹਰਾਉਂਦਾ ਹੈ ਤਾਂ ਉਸ ਦੀ ਇੱਛਾ ਜਲਦ ਤੋਂ ਜਲਦ ਪੂਰੀ ਹੋ ਜਾਂਦੀ ਹੈ ਸੋ ਇਸ ਤਰ੍ਹਾਂ ਮਹਾਤਮਾ ਨੇ ਉਸ ਲੜਕੇ ਨੂੰ ਬ੍ਰਹਮ ਮੂਰਤ ਦਾ ਮਹੱਤਵ ਦੱਸਿਆ ਅਗਲੇ 21 ਦਿਨਾਂ ਤੱਕ ਉਸ ਲੜਕੇ ਨੇ ਬਹੁਤ ਹੀ ਮਨ ਦੇ ਨਾਲ ਇਸ ਪ੍ਰਕਿਰਿਆ ਨੂੰ ਬਣਾਇਆ ਹੁਣ ਉਹ ਬਹੁਤ ਹੀ ਜ਼ਿਆਦਾ ਅਨੁਸ਼ਾਸਿਤ ਤੇ ਸ਼ਾਂਤ ਸੁਭਾਅ ਵਾਲਾ ਵਿਅਕਤੀ ਬਣ ਚੁੱਕਾ ਸੀ ਆਪਣਾ ਸੰਕਲਪ ਪੂਰਾ ਕਰ ਲੈਣ ਦੇ ਬਾਅਦ ਉਹ ਨੌਜਵਾਨ ਬਹੁਤ ਹੀ ਪਰੇਸ਼ਾਨ ਭਾਵ ਨਾਲ ਮਹਾਤਮਾ ਦੇ ਕੋਲ ਪਹੁੰਚਿਆ ਤੇ ਕਹਿਣ ਲੱਗਾ ਗੁਰੂ ਦੇਵ ਮੈਂ 1 ਦਿਨਾਂ ਦਾ 21 ਦਿਨਾਂ ਦਾ ਸੰਕਲਪ ਪੂਰਾ ਕਰ ਲਿਆ ਹੁਣ ਕਿਰਪਾ ਕਰਕੇ ਮੈਨੂੰ ਸਫਲ ਹੋਣ ਦਾ ਮੰਤਰ ਦੱਸੋ ਮਹਾਤਮਾ ਨੇ ਮੁਸਕਰਾਉਂਦੇ ਹੋਏ ਕਿਹਾ ਕਿ ਪਿਛਲੇ 21 ਦਿਨਾਂ ਤੋਂ ਜੋ ਅਭਿਆਸ ਤੁਸੀਂ ਕਰਦੇ ਆ ਰਹੇ ਹੋ ਉਹੀ ਤੁਹਾਡੀ ਸਫਲਤਾ ਦਾ ਮੰਤਰ ਹੈ ਜੋ ਵਿਅਕਤੀ ਬ੍ਰਹਿਮ ਮੂਰਤ ਵਿੱਚ ਉੱਟ ਕੇ ਧਿਆਨ ਪ੍ਰਕਿਰਿਆ ਨੂੰ ਸਹੀ ਢੰਗ ਨਾਲ ਕਰਦੇ ਨੇ ਉਹ ਜੀਵਨ ਵਿੱਚ ਕਦੇ ਸਫਲ ਨਹੀਂ ਹੋ ਸਕਦੇ ਤੁਹਾਨੂੰ ਬ੍ਰਹਿਮ ਮੂਰਤ ਦਾ ਰਿਹਾਸ ਪਤਾ ਚੱਲ ਚੁੱਕਿਆ ਹੁਣ ਇਸ ਜੀਵਨ ਨੂੰ ਸਫਲ ਬਣਾ ਲਵੋ ਤੁਹਾਨੂੰ ਜੀਵਨ ਦੇ ਲਕਸ਼ ਤੇ ਸਫਲਤਾ ਦੋਵੇਂ ਪ੍ਰਾਪਤ ਹੋਣਗੇ ਉਸ ਨੌਜਵਾਨ ਨੇ ਮਹਾਤਮਾ ਦਾ ਧੰਨਵਾਦ ਕੀਤਾ ਤੇ ਬ੍ਰਹਿਮ ਮੂਰਤ ਦੇ ਨਿਯਮਾਂ ਦਾ ਪਾਲਣ ਜੀਵਨ ਭਰ ਕਰਨ ਦਾ ਵਾਅਦਾ ਵੀ ਕੀਤਾ ਸੋ ਦੋਸਤੋ ਉਮੀਦ ਕਰਦੀਆਂ ਕਿ ਤੁਹਾਨੂੰ ਇਸ ਕਹਾਣੀ ਤੋਂ ਕੁਝ ਸਿੱਖਣ ਨੂੰ ਮਿਲਿਆ ਹੋਵੇਗਾ ਮੈਂ ਇਸੇ ਤਰ੍ਹਾਂ ਕੰਮ ਦੇ ਕਿਸੇ ਕਿਸੇ ਲਿਆਉਂਦੀ ਰਹਾਂਗੀ ਜੁੜੇ ਰਹੋ ਦولت ਸਰਦਾਰਨੀ ਦੇ ਨਾਲ ਧੰਨਵਾਦ ਜੇਕਰ ਕਹਾਣੀ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ